ਅੱਜ ਆਪਾਂ ਜੀ ਕੱਪੜਿਆਂ ਤੋਂ ਬੁਰ ਲਾਹ ਕੇ ਦਿਖਾਵਾਂਗੇ। ਕੋਈ ਵੀ ਗਰਮ ਕੱਪੜਾ ਹੋਵੇ, ਜਰਾਬ ਹੋਵੇ, ਕੋਟੀ ਹੋਵੇ, ਸਵੈਟਰ ਹੋਵੇ ਜਾਂ ਨਾਰਮਲ ਆਪਾਂ ਕਈ ਵਾਰੀ ਆਪਾਂ ਆਪਦੇ ਜਿਹੜੇ ਸੂਟ ਪਾਉਂਦੇ ਹਾਂ ਉਹਨਾਂ ਤੋਂ ਵੀ ਬੁਰ ਆਪਾਂ ਬਹੁਤ ਹੀ ਆਸਾਨੀ ਨਾਲ ਲਾਹ ਸਕਦੇ ਹਾਂ। ਆਪਾਂ ਜੀ ਇੱਕ ਜਰਾਬ ਤੇ ਦੇਖੋ ਕਿੰਨੇ ਬੁਰ ਆਏ ਹੋਏ ਨੇ ਤੇ ਉਹ ਆਪਾਂ ਬਹੁਤ ਆਸਾਨੀ ਨਾਲ ਲਾਹ ਕੇ ਦਿਖਾਵਾਂਗੇ ਇੱਕ ਬੋਤਲ ਦੀ ਮਦਦ ਦੇ ਨਾਲ। ਤੁਸੀਂ ਵੀਡੀਓ ਨੂੰ ਜੀ ਐਂਡ ਤੱਕ ਦੇਖਿਓ ਜੀ, ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ। ਤੇ ਨਾਰਮਲੀ ਆਪਣੀ ਉਹ ਘਰ ਦੇ ਵਿੱਚ ਚੀਜ਼ ਹੁੰਦੀ ਹੈ ਜਿਹਦੇ ਨਾਲ ਅੱਜ ਆਪਾਂ ਬੁਰ ਲਾਹ ਕੇ ਦਿਖਾਵਾਂਗੇ। ਆਹ ਦੇਖੋ ਜੀ, ਜਰਾਬਾਂ ਤੇ ਆਪਣੇ ਬੁਰ ਕਿੰਨੇ ਸੀ, ਆਪਾਂ ਬਿਲਕੁਲ ਲਾਹ ਤੇ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਜੀ, ਆਪਾਂ ਕੱਪੜਿਆਂ ਦੇ ਉੱਤੇ ਬੁਰ ਆ ਜਾਂਦੇ ਨੇ, ਹੈ ਨਾ। ਸਰਦੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਤਕਰੀਬਨ ਆਪਣੇ ਸਾਰੇ ਹੀ ਕੱਪੜੇ ਕਈ ਵਾਰੀ ਤਾਂ ਖਰਾਬ ਹੋ ਜਾਂਦੇ ਨੇ। ਜੇ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਧੋਂਦੇ ਹਾਂ, ਉਹਨਾਂ ਦੇ ਵਿੱਚੋਂ ਵੀ ਇੱਕ ਦੂਜੇ ਦੇ ਬੁਰ ਲੱਗ ਜਾਂਦੇ ਨੇ। ਆਹ ਦੇਖੋ ਜੀ, ਤੁਹਾਨੂੰ ਨੇੜਿਓਂ ਆਪਾਂ ਦਿਖਾਉਂਦੇ ਹਾਂ। ਦੇਖੋ ਆਪਣੇ ਇਹਨੂੰ ਇੱਕ ਕੋਟੀ ਨੂੰ ਕਿੰਨੇ ਬੁਰ ਆਏ ਹੋਏ ਨੇ। ਤੇ ਇਹ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਲਾਹ ਕੇ ਦਿਖਾਵਾਂਗੇ ਤੇ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਹੈ ਜਿਹੜਾ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿਹੜੀ ਚੀਜ਼ ਦੇ ਨਾਲ ਲਾਵਾਂਗੇ। ਮੈਂ ਤਾਂ ਤਕਰੀਬਨ ਜੀ ਉਹਦੇ ਨਾਲ ਹੀ ਲਾਉਂਦੀ ਹਾਂ। ਤੇ ਆਪਾਂ ਜਿਹੜੀਆਂ ਆਹ ਕੋਟੀਆਂ ਨੇ ਇਹਨਾਂ ਦੇ ਉੱਤੋਂ ਵੀ ਆਪਾਂ ਲਾਹ ਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਆਹ ਦੇਖੋ ਜੀ ਜਰਾਬਾਂ ਆਪਣੀਆਂ, ਦੇਖੋ ਜਰਾਬਾਂ ਦੇ ਉੱਤੇ ਕਿੰਨੇ ਲੂੰ ਆਏ ਹੋਏ ਨੇ, ਬਿਲਕੁਲ ਭਰੀਆਂ ਪਈਆਂ ਨੇ। ਜਦੋਂ ਆਪਾਂ ਕੱਪੜੇ ਧੋਣੇ ਵਾਲੀ ਮਸ਼ੀਨ ਦੇ ਵਿੱਚ ਪਾ ਦਿੰਦੇ ਹਾਂ ਤੇ ਇੱਕ ਦੂਜੇ ਕੱਪੜਿਆਂ ਦੇ ਹੀ ਲੂੰ ਲੱਗ ਜਾਂਦੇ ਨੇ। ਤੇ ਵੀਡੀਓ ਨੂੰ ਤੁਸੀਂ ਸਾਡੀ ਨੂੰ ਐਂਡ ਤੱਕ ਦੇਖਿਓ ਪਲੀਜ਼। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ। ਆਪਾਂ ਜੀ ਪਹਿਲਾਂ ਤੁਹਾਨੂੰ ਜਰਾਬਾਂ ਤੋਂ ਲਾਹ ਕੇ ਦਿਖਾਉਂਦੇ ਹਾਂ। ਮੈਂ ਲਈ ਹੈ ਜੀ ਇੱਕ ਬੋਤਲ, ਖਾਲੀ ਬੋਤਲ ਲਈ ਆਪਾਂ ਨੇ। ਤੇ ਆਪਾਂ ਜਰਾਬਾਂ ਤੋਂ ਕਿਵੇਂ ਲੂੰ ਬਹੁਤ ਆਸਾਨੀ ਨਾਲ ਲਾਹ ਸਕਦੇ ਹਾਂ। ਇਸ ਤਰ੍ਹਾਂ ਬੋਤਲ ਦੇ ਉੱਤੇ ਤੁਸੀਂ ਜਰਾਬ ਨੂੰ ਚੜ੍ਹਾ ਲਿਓ। ਦੇਖੋ ਜੀ, ਆਪਾਂ ਇਹਦੇ ਨਾਲ ਭਾਂਡੇ ਤਾਂ ਸਾਫ਼ ਕਰਦੇ ਹੀ ਕਰਦੇ ਹਾਂ ਤੇ ਆਪਣੇ ਇਹ ਕੱਪੜੇ ਵੀ ਸਾਫ਼ ਕਰੂਗਾ। ਤੁਸੀਂ ਇਹ ਸਕਰੱਬ ਲੈ ਲਿਓ ਤੇ ਬਹੁਤ ਹੀ ਆਸਾਨੀ ਦੇ ਨਾਲ ਆਪਣੇ ਲੂੰ ਲਹਿ ਜਾਣੇ ਨੇ ਇਹ ਜਿਹੜੇ ਬੁਰ ਆਏ ਹੋਏ ਨੇ। ਜਿੱਧਰ ਨੂੰ ਵੀ ਤੁਹਾਨੂੰ ਸਹੀ ਲੱਗਦੇ ਨੇ, ਤੁਸੀਂ ਉਸ ਤਰੀਕੇ ਨਾਲ ਲਾਹ ਸਕਦੇ ਹੋ। ਆਪਾਂ ਐਨ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਾਰੇ ਹੀ ਲਾਹ ਕੇ ਦਿਖਾਵਾਂਗੇ। ਜੇ ਸਾਡੇ ਚੈਨਲ ਨੂੰ ਪਲੀਜ਼ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਨਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਜਾਣ ਲੱਗੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ।
ਦੇਖੋ, ਆਪਣੀ ਸਾਰੀ ਜਰਾਬ ਲੂਆਂ ਦੇ ਨਾਲ ਭਰੀ ਪਈ ਸੀਗੀ ਤੇ ਤੁਹਾਡੇ ਦੇਖਦੇ ਦੇਖਦੇ ਹੀ ਸਾਫ਼ ਹੋ ਜਾਣੀ ਹੈ ਚੰਗੀ ਤਰ੍ਹਾਂ ਨਾਲ। ਦੇਖੋ ਜੀ, ਆਪਣੇ ਕੁਛ ਤਾਂ ਲੂੰ ਰਹਿ ਗਏ ਤੇ ਕੁਛ ਆਪਾਂ ਨੇ ਲਾਤੇ। ਆਪਾਂ ਨੇ ਜੀ ਦੇਖੋ, ਆਹ ਜਰਾਬ ਤੋਂ ਬਿਲਕੁਲ ਸਾਫ਼ ਹੋ ਗਈ, ਇਹਦੇ ਤੋਂ ਆਪਾਂ ਨੇ ਲੂੰ ਜਿਹੇ ਲਾਤੇ ਤੇ ਆਹ ਜਰਾਬ ਨੂੰ ਦੇਖੋ ਕਿੰਨੇ ਲੱਗੇ ਹੋਏ ਨੇ। ਤੇ ਹੁਣ ਆਪਾਂ ਇਹਨੂੰ ਵੀ ਆਪਾਂ ਸਾਫ਼ ਇਸੇ ਤਰ੍ਹਾਂ ਕਰਾਂਗੇ ਬੋਤਲ ਦੇ ਉੱਤੇ ਚੜ੍ਹਾ ਕੇ। ਦੇਖੋ ਜੀ, ਆਪਣੇ ਦੋਨੇ ਜਰਾਬਾਂ ਦੇ ਉੱਤੋਂ ਪੂਰੀ ਚੰਗੀ ਤਰ੍ਹਾਂ ਨਾਲ ਜਿਹੜੇ ਬੁਰ ਸੀਗੇ ਉਹ ਲਾਤੇ ਤੇ ਬਹੁਤ ਹੀ ਆਸਾਨੀ ਨਾਲ ਲਹਿ ਗਏ। ਆਪਾਂ ਬੋਤਲ ਦੇ ਉੱਤੇ ਚੜ੍ਹਾ ਕੇ ਲਾਵਾਂਗੇ ਤੇ ਬਹੁਤ ਆਸਾਨੀ ਨਾਲ ਲਹਿ ਜਾਂਦੇ ਨੇ। ਹੁਣ ਆਪਾਂ ਜੀ ਕੋਟੀਆਂ ਤੋਂ ਲਾਹ ਕੇ ਦਿਖਾਉਂਦੇ ਹਾਂ।
ਹੁਣ ਤਾਂ ਅੱਜ ਕੱਲ੍ਹ ਜੀ ਬਾਜ਼ਾਰ ਦੇ ਵਿੱਚ ਬਹੁਤ ਕੁਛ ਚੱਲ ਪਿਆ, ਲੂੰ ਜੋ ਵੀ ਬੁਰ ਆ ਜਾਂਦੇ ਨੇ ਆਪਣੇ। ਤੇ ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਇਹ ਟਿਪਸ ਆ। ਤੇ ਦੇਖੋ, ਜਿਹਦੇ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹੁੰਦੇ ਆ ਤੇ ਉਹ ਆਪਣੇ ਬੁਰ ਵੀ ਲਾਹ ਸਕਦਾ। ਦੇਖੋ ਜੀ, 1 ਮਿੰਟ ਦੇ ਵਿੱਚ ਬੁਰ ਦੇ ਨਾਲ ਭਰ ਜਾਂਦਾ ਆ ਤੇ ਉਹਨੂੰ ਆਪਾਂ ਇੱਕ ਵਾਰੀ ਸਾਫ਼ ਕਰ ਦਾਂਗੇ। ਤੇ ਦੇਖੋ, ਬਹੁਤ ਆਸਾਨੀ ਨਾਲ ਇੱਕ ਵਾਰੀ ਲਾਉਣ ਦੀ ਲੋੜ ਆ ਜੀ, ਬਹੁਤ ਆਸਾਨੀ ਦੇ ਨਾਲ ਲਹਿ ਜਾਂਦੇ ਆ। ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਵਰਤਣ ਦੀ ਲੋੜ ਨਹੀਂ ਹੈਗੀ, ਸਿਰਫ ਇੱਕ ਹੀ ਸਕਰੱਬ ਤੁਸੀਂ ਲਿਓ ਤੇ ਇਹਦੇ ਨਾਲ ਬਹੁਤ ਆਸਾਨੀ ਦੇ ਨਾਲ ਲਹਿ ਜਾਂਦੇ ਨੇ। ਜ਼ਿਆਦਾ ਆਪਾਂ ਨੂੰ ਰਗੜਨ ਦੀ ਵੀ ਲੋੜ ਨਹੀਂ ਹੈਗੀ। ਜਿੱਥੇ ਜਿੱਥੇ ਬੁਰ ਹੈਗੇ ਨੇ ਤੁਸੀਂ ਉੱਥੇ ਉੱਥੇ ਫੇਰ ਸਕਦੇ ਹੋ। ਕਈ ਵਾਰੀ ਆਪਣੀਆਂ ਰਜਾਈਆਂ ਦੇ ਹੀ ਬੁਰ ਲੱਗ ਜਾਂਦੇ ਨੇ ਆਪਣੇ ਕੱਪੜਿਆਂ ਨੂੰ, ਕਈ ਵਾਰੀ ਜਰਾਬਾਂ ਵੀ ਪਾ ਕੇ ਪੈ ਜਾਂਦੇ ਨੇ ਬੱਚੇ, ਹੈ ਨਾ, ਤੇ ਉਹਨਾਂ ਤਾਂ ਹੀ ਬੁਰ ਲੱਗ ਜਾਂਦੇ ਨੇ। ਕਈ ਵਾਰੀ ਆਪਣੇ ਧੋਣ ਨਾਲ ਵੀ ਲੱਗ ਜਾਂਦੇ ਨੇ, ਆਪਾਂ ਮਸ਼ੀਨ ਦੇ ਵਿੱਚ ਕੱਪੜੇ ਧੋਂਦੇ ਹਾਂ। ਦੇਖੋ ਜੀ, 1 ਮਿੰਟ ਵਿੱਚ ਬਹੁਤ ਹੀ ਆਸਾਨੀ ਦੇ ਨਾਲ ਸਾਰੇ ਬੁਰ ਲਹਿ ਗਏ। ਦੇਖੋ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਆਪਣੇ ਸਾਰੇ ਬੁਰ ਲਹਿ ਗਏ ਚੰਗੀ ਤਰ੍ਹਾਂ ਨਾਲ, ਜਿੱਥੇ ਜਿੱਥੇ ਲੱਗੇ ਹੋਏ ਸੀਗੇ ਆਪਾਂ ਨੇ ਐਨ ਚੰਗੀ ਤਰ੍ਹਾਂ ਨਾਲ ਲਾਹ ਤੇ। ਦੇਖੋ, ਆਪਣੇ ਐਨ ਸਾਰੇ ਬੁਰ ਇਹਨੂੰ ਲੱਗ ਗਏ ਸਕਰੱਬ ਨੂੰ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਆਸਾਨੀ ਨਾਲ ਲਹਿ ਜਾਂਦੇ ਨੇ ਸਕਰੱਬ ਦੇ ਨਾਲ। ਦੇਖੋ ਜੀ, ਜੇ ਸਾਡੀ ਇਹ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਨੇ ਤੁਹਾਨੂੰ ਬੁਰ ਸਾਰੇ ਹੀ ਲਾਹ ਕੇ ਦਿਖਾਤੇ, ਬਹੁਤ ਹੀ ਆਸਾਨੀ ਦੇ ਨਾਲ ਲਹਿ ਜਾਂਦੇ ਨੇ।
ਜਿਹੜੇ ਜਿਹੜੇ ਕੱਪੜਿਆਂ ਨੂੰ ਆਪਣੇ ਲੱਗੇ ਸੀ, ਉਹ ਤੁਹਾਨੂੰ ਆਪਾਂ ਨੇ ਲਾਹ ਕੇ ਦਿਖਾ ਦਿੱਤੇ ਹਨ ਚੰਗੀ ਤਰ੍ਹਾਂ ਨਾਲ। ਆਹ ਦੇਖੋ ਜੀ, ਇਹਨੂੰ ਇੱਥੇ ਲੱਗੇ ਹੋਏ ਨੇ। ਤੁਸੀਂ ਇੱਕ ਸਾਈਡ ਤੇ ਵੀ ਫੇਰ ਸਕਦੇ ਹੋ, ਜੇ ਤੁਹਾਨੂੰ ਜਿੱਧਰ ਨੂੰ ਸਹੀ ਲੱਗਦਾ ਤੁਸੀਂ ਉੱਧਰ ਨੂੰ। ਤੇ ਜੇ ਆਪਾਂ ਇਸੇ ਇਸੇ ਤਰ੍ਹਾਂ ਫੇਰਾਂਗੇ, ਉਹ ਸਾਰੇ ਬੁਰ ਆਪਣੀ ਕੋਟੀਆਂ ਦੇ ਉੱਤੇ ਫੈਲਰ ਜਾਣਗੇ। ਇਹਦੇ ਨਾਲੋਂ ਤਾਂ ਤੁਸੀਂ ਨਾ ਇੱਕ ਸਾਈਡ ਤੇ ਫੇਰਿਓ ਇਸ ਤਰ੍ਹਾਂ। ਤੇ ਬਹੁਤ ਆਸਾਨੀ ਨਾਲ ਆਪਣੇ ਬੁਰ ਸਾਰੇ ਹੀ ਲਹਿ ਗਏ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।